ਜੇ ਜਿਹੜਾ ਤੁਸੀਂ ਪੁੱਛਿਆ ਵੀ ਅਸੀਂ ਫਤੇਪੁਰ ਫਤੇਪੁਰ ਅਸੀਂ ਅੱਜ ਇੱਕ ਹਾਈ ਟੈਕ ਗਰਾਊਂਡ ਦਾ ਉਦਘਾਟਨ ਕਰਨਾ ਹੈ ਆਪਣੇ ਹਲਕੇ ਦੇ ਨੁਮਾਇੰਦੇ ਸਰਦਾਰ ਤਰਨਪ੍ਰੀਤ ਸਿੰਘ ਜੀ ਜੋ ਕਿ ਕੈਬਨਿਟ ਮੰਤਰੀ ਨੇ ਪੰਜਾਬ ਤੇ ਆਪਣੇ ਹਲਕੇ ਦੇ ਨੁਮਾਇੰਦੇ ਕੀ ਕਰਦੇ ਨੇ ਉਹਨਾਂ ਦੀ ਰਹਿਨੁਮਾਈ ਥੱਲੇ ਉਹਨਾਂ ਵੱਲੋਂ ਇੱਕ ਹਾਈ ਟੈਕ ਗਰਾਊਂਡ ਪਲੇਗਰਾਉਂਡ ਬੱਚਿਆਂ ਦੇ ਖੇਡਣ ਵਾਸਤੇ ਇੱਕ ਮਾਡਲ ਦੀ ਤੌਰ ਤੇ ਇਹੀ ਪਹਿਲ ਦਿੱਤੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਤੇ ਮੇਰੇ ਕੋਲ 10-4 ਸਾਲ ਤੋਂ 40 ਬੱਚੇ ਮੇਰੇ ਕੋਲ ਸ਼ਾਮ ਨੂੰ ਖੇਡਣ ਲਈ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਕੋਚਿੰਗ ਦੇਣਾ ਕ੍ਰਿਕਟ ਦੀ ਵੀ ਵਾਲੀਬਾਲ ਦੀ ਕਬੱਡੀ ਫੁੱਟਬਾਲ ਦੀ ਸਾਰੀ ਤਰ੍ਹਾਂ ਦੀ ਖੇਡਣਾਂ ਨੂੰ ਜੋੜ ਕੇ ਰੱਖਦਾ ਵਿੰਡ ਫਤੇਪੁਰ ਵਿਖੇ ਮਾਰਕੀਟ ਕਮੇਟੀ ਖੰਨਾ ਦੇ ਚੇਅਰਮੈਨ ਜਗਤਾਰ ਸਿੰਘ ਰਤਨ ਹੈੜੀ ਵੱਲੋਂ ਹਾਈ ਟੈਕ ਖੇਡ ਮੈਦਾਨ ਦੀ ਨੀ ਆਪਣੇ ਕਰ ਕਮਲਾ ਨਾਲ ਰੱਖੀ ਜੋ ਜਲਦੀ ਹੀ ਬਣ ਕੇ ਤਿਆਰ ਹੋ ਜਾਵੇਗਾ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਜਗਤਾਰ ਸਿੰਘ ਰਤਨ ਹੈੜੀ ਨੇ ਦੱਸਿਆ ਕਿ 25 ਲੱਖ ਦੀ ਲਾਗਤ ਨਾਲ ਆਗਾਮੀ 6 ਮਹੀਨੇ ਚ ਬਣ ਕੇ ਤਿਆਰ ਹੋ ਜਾਵੇਗਾ ਜਿਸ ਦਾ ਕੰਮ ਅੱਜ ਤੋਂ ਹੀ ਜੰਗੀ ਪੱਧਰ ਤੇ ਸ਼ੁਰੂ ਹੋ ਗਿਆ ਹੈ ਉਹਨਾਂ ਕਿਹਾ ਕਿ ਇਸ ਗਰਾਊਂਡ ਦੇ ਤਿਆਰ ਹੋਣ ਨਾਲ ਜਿੱਥੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ 'ਚ ਮਦਦਤ ਮਿਲੇਗੀ ਉੱਥੇ ਹੀ ਨੌਜਵਾਨਾਂ ਨੂੰ ਨਸ਼ਿਆਂ ਦੇ ਝਾਂਤ ਤੋਂ ਦੂਰ ਰੱਖਣ 'ਚ ਵੀ ਮਦਦਤ ਮਿਲੇਗੀ ਉਹਨਾਂ ਦੱਸਿਆ ਕਿ ਪਿੰਡ ਫਤੇਪੁਰ ਵਿਖੇ ਬਣਨ ਵਾਲਾ ਬਲਾਕ ਖੰਨਾ ਦਾ ਪਹਿਲਾ ਹਾਈ-ਟੈਕ ਖੇਡ ਮੈਦਾਨ ਹੈ ਅਤੇ ਇਸੋ ਪ੍ਰੰਤ ਹੋਰ ਪਿੰਡਾਂ 'ਚ ਵੀ ਇਸੇ ਤਰ੍ਹਾਂ ਦੇ ਖੇਡ ਮੈਦਾਨ ਤਿਆਰ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੱਲੋਂ ਇਲਾਕੇ ਵਿੱਚ ਕੈਬਨਿਟ ਮੰਤਰੀ ਕਰਨਪ੍ਰੀਤ ਸਿੰਘ ਸੌਂਧੀ ਦੀ ਅਗਵਾਈ 'ਚ ਪਿੰਡਾਂ ਦੇ ਵਿਕਾਸ ਸਰਬਪੱਖੀ ਵਿਕਾਸ ਲਈ ਗ੍ਰਾਂਟਾਂ ਦੀ ਕੋਈ ਵੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਉਨ੍ਹਾਂ ਕਿਹਾ ਕਿ ਹਲਕੇ ਦੇ ਸਾਰੇ ਪਿੰਡਾਂ ਦੇ ਅਧੂਰੇ ਪਏ ਵਿਕਾਸ ਕਾਰਜ ਪੈਲ ਦੇ ਆਧਾਰ ਤੇ ਮੁਕੰਮਲ ਕਰਵਾਏ ਜਾ ਰਹੇ ਹਨ ਇਸ ਮੌਕੇ ਤੇ ਉਨ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਾਸਟਰ ਅਵਤਾਰ ਸਿੰਘ ਦਹੜੂ ਹਰਦੀਪ ਸਿੰਘ ਗਿੱਲ ਸਰਪੰਚ ਸਿਮਰਨ ਕੌਰ ਫਤੇਪੁਰ ਚੇਅਰ ਪਰਸਨ ਮਨੁੱਖੀ ਅਧਿਕਾਰ ਮੰਚ ਬਲਾਕ ਖੰਨਾ ਕੀਮਤੀ ਲਾਲ ਪੰਚਾਇਤ ਸੈਕਟਰੀ ਮਨਦੀਪ ਸਿੰਘ ਪੰਚ ਹਰਪ੍ਰੀਤ ਸਿੰਘ ਪੰਚ ਮਨਪ੍ਰੀਤ ਕੌਰ ਪੰਚ ਕੁਲਵਿੰਦਰ ਕੌਰ ਜਗਦੀਪ ਸਿੰਘ ਪ੍ਰਧਾਨ ਰਾਜਦੀਪ ਸਿੰਘ ਬੈਣੀਪਾਲ ਮਲਕੀਤ ਕੌਰ ਪਰਮਜੀਤ ਸਿੰਘ ਪੰਮੀ ਲਖਵੀਰ ਸਿੰਘ ਲਖੀ ਗੁਰਵੀਰ ਸਿੰਘ ਭੋਲਾ ਸਿੰਘ ਗੁਰਵਿੰਦਰ ਸਿੰਘ ਆਦਿ ਹਾਜ਼ਰ ਸਨ ਮੈਂ ਜਤਾਰ ਸਿੰਘ ਜਿਲ ਚੇਅਰਮੈਨ ਮਾਰਕਲ ਮਾਰਕਲ ਕੋਲ ਟਿਕਣਾ ਮੇਰੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਜਿਨੇ ਵਿੱਚ ਸਾਡੇ ਬਲਾਕ ਪ੍ਰਧਾਨ ਜਿਨੇ ਦੇ ਇਹ ਪਿੰਡ ਬਲਾਕ ਚੋਂ ਹੁੰਦਾ ਹੈ ਸਰਦਾਰ ਅਵਧਾਰ ਸਿੰਘ ਦੇੜੂ ਨਾਲ ਗੁਰਜੀਤ ਸਿੰਘ ਜਿਲ ਬਲਾਕ ਪ੍ਰਧਾਨ ਸਾਡੇ ਕੀਮਤੀ ਰਾਜ ਜੀ ਇਸ ਪਿੰਡ ਦੇ ਪੰਚਾਇਤ ਸੈਕਟਰੀ ਮਨਦੀਪ ਸਿੰਘ ਜੀ ਇਸ ਪਿੰਡ ਤੋਂ ਸਰਪੰਚ ਬੀਬੀ ਸੇਵਲਨ ਕੌਰ ਜੀ ਅਤੇ ਸਮੂਹ ਪੰਚਾਇਤ ਵਾਣ ਮੇਰੇ ਨਾਲ ਹਾਜ਼ਰ ਨੇ ਅੱਜ ਪਿੰਡ ਫਤੇਪੁਰ ਪਹੁੰਚੇ ਤੇ ਕੀ ਕਹਿਣਾ ਚਾਹਾਂਗਾ ਪਹਿਲਾਂ ਤਾਂ ਥੋੜਾ YouTube ਚੈਨਲ ਦਾ ਨਾਮ ਬੁਰਾਈ ਜਨਨਾ ਲਈ ਸੜੇ ਇਥੇ ਕਵਰੀ ਕਰਨੇ ਆਏ ਹਾਂ ਇਹ ਜਦਾਂ ਤੁਸੀਂ ਪੁੱਛਿਆ ਵੀ ਅਸੀਂ ਫਤੇਪੁਰ ਫਤੇਪੁਰ ਅਸੀਂ ਅੱਜ ਇੱਕ ਹਾਈ ਟੈਕ ਗਰਾਊਂਡ ਦਾ ਉਦਘਾਟਨ ਕਰਨਾ ਹੈ ਆਪਣੇ ਹਲਕੇ ਤੋਂ ਨੁਮਾਇੰਦੇ ਸਰਦਾਰ ਤਰਨਪੀਰ ਸਿੰਘ ਜੀ ਜੋ ਕਿ ਕੈਬਨਿਟ ਮੰਤਰੀ ਨੇ ਪੰਜਾਬ ਤੇ ਆਪਣੇ ਹਰਕੀ ਦੇ ਨਵੇਂ ਦੀ ਕੀ ਕਰਦੇ ਨੇ ਉਹਨਾਂ ਦੀ ਰਹਿਨੁਮਾਈ ਥੱਲੇ ਉਹਨਾਂ ਵੱਲੋਂ ਇੱਕ ਹਾਈ ਟੈਕ ਗਰਾਊਂਡ ਪਲੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਇੱਕ ਮਾਡਲ ਦੀ ਤੌਰ ਤੇ ਸ਼ੁਰੂ ਕਰਿਆ ਸਭ ਤੋਂ ਸਾਡਾ ਬਲਾਕ ਦੇ ਵਿੱਚ ਪਹਿਲਾ ਇਹ ਗਰਾਊਂਡ ਸ਼ੁਰੂਆਤ ਦੀ ਅੱਜ ਕਰੀ ਹੈ ਇਹਦਾ ਨਹੀਂ ਪੱਥਰ ਰੱਖਿਆ ਤੇ ਇਹਨੂੰ ਜਲਦੀ ਜਲਦੀ ਅਸੀਂ ਇਹਨੂੰ ਤਿਆਰ ਕਰਕੇ ਇਹਨੂੰ ਮਾਡਰਨ ਬਣਾ ਕੇ ਬਾਕੀ ਇਹ ਇਸ ਤਰ੍ਹਾਂ ਦੇ ਹੋਰ ਪਿੰਡਾਂ 'ਚ ਅੱਗੇ ઘણા-ਘਣਾ ਬਣਾਵਾਂਗੇ ਸਾਡੇ ਪ੍ਰਬੋਧ ਨਾਲ ਪਈਆਂ ਤਿਆਰ ਹਨ ਟੈਸਮੈਂਟ ਬਣੇ ਹੋਏ ਨੇ ਤੇ ਅਸੀਂ ਇਹਨੂੰ ਹਰ ਪਿੰਡ ਦੇ ਵਿੱਚ ਉਹ ਹਾਈ ਟੈਕ ਗਰਾਊਂਡ ਜਿੱਥੇ ক্রিকেট ਦੀ ਰੋਡ ਆ ক্রিকেট ਵਾਲਾ ਵਾਲੀਬਾਲ ਵਾਲੀ ਦੀ ਰੋਡ ਆ ਵਾਲੀਬਾਲ ਵਾਲਾ ਬੈਡਮਿੰਟਨ ਦਾ ਵੀ ਲਾਵਾਂਗੇ ਅਸੀਂ ਤੇ ਹੋਰ ਵੀ ਜੋ ਬੱਚਿਆਂ ਦੀ ਉਥੇ ਡਿਮਾਂਡ ਹੋਊਗੀ ਅਸੀਂ ਉਹ ਹਰ ਤਰ੍ਹਾਂ ਦਾ ਉਥੇ ਕੋਸ਼ਿਸ਼ ਕਰ ਰਹੇ ਹਾਂ ਵੀ ਗਰਾਊਂਡ ਕਿੰਨਾ ਚਿਰ ਤੱਕ ਤਿਆਰ ਹੋ ਜਿਗਾ ਤੇ ਕਿੰਨੇ ਲਾਗਤ ਦੇ ਨਾਲ ਇਹ ਬਣਿਆ ਗਿਆ ਜੀ ਇਥੇ ਲਾਗਤ ਕਰੀਬ ਕਰੀਬ 20 ਤੋਂ 25 ਲੱਖ ਲੱਗੀ ਤੇ ਤਿਆਰ ਹੋ ਜੂ 6 ਮਹੀਨੇ ਇਹ ਸਾਰੇ ਐਸਟੀਮੇਟ ਹੋ ਗਏ ਸਾਰਾ ਕੁਝ ਓਕੇ ਹੈ ਅੱਜ ਨੀਂਹ ਰੱਖਦੀ ਹੈ ਜੇ ਉਹਨਾਂ ਜਲਦੀ ਆਉਂਦੀ ਵਸਤੂ ਮੌਸਮ ਲਈ ਹੈ ਮੌਸਮ ਸਾਥ ਦੇ ਜਿਵੇਂ ਕਿ ਕਿੰਨੇ ਸਮੇਂ ਚ ਬਣ ਕੇ ਤਿਆਰ ਹੋ ਜਾਏਗਾ ਤਕਰੀਬਨ 6 ਮਹੀਨੇ 6 ਮਹੀਨੇ ਸਪਾਂਸਰ ਕੀ ਕਹਿਣਾ ਚਾਹੋਗੇ ਹਾਂ ਜੀ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨਤਾ ਕਰਤਾਰ ਸਿੰਘ ਜੀ ਚੇਅਰਮੈਨ ਸਾਹਿਬ ਕਰਤਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਹੋਰ ਵੀ ਸਟਾਇਲ ਸਜਣ ਉਹ ਸਾਡੇ ਇੱਥੇ ਗਰਾਊਂਡ ਨਹੀਂ ਪੱਥਰ ਰੱਖਣ ਲਈ ਪਹੁੰਚੇ ਤੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਸਾਡੀ ਚਲਾਈ ਗਈ ਮੁਹਿੰਮਾ ਯੁੱਧ ਨਕਿਆਂ ਵਿਰੁੱਧ ਦੇ ਜੋ ਇਤਨੂ ਤੋੜ ਕੱਢਣ ਲਈ ਉਸਨੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ ਦੇ ਲਈ ਸਭ ਤੋਂ ਪਹਿਲਾ ਜੋ ਕੰਮ ਆ ਗਰਾਊਂਡ ਦਾ ਹੀ ਸ਼ੁਰੂ ਕੀਤਾ ਹੈ ਸਾਡੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਸੀਗਾ ਤੇ ਅਸੀਂ ਇਹੀ ਪਹਿਲ ਦਿੱਤੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਤੇ ਤਾਂ ਜੋ ਉਹ ਹੈਲਥ ਪ੍ਰਤੀ ਵੀ ਤੇ ਮਾਨਸਿਕ ਪ੍ਰਤੀ ਵੀ ਤੰਦਰੁਸਤ ਰਹਿਣ। ਕਿਹੜੀਆਂ-ਕਿਹੜੀਆਂ ਗਰਾਊਂਡ ਦੇ ਵਿੱਚ ਮਸ਼ੀਨਾਂ ਜਾਂ ਸੁਵਿਧਾਵਾਂ ਦਿੱਤੀਆਂ ਜਾਣਗੀਆਂ? ਹਾਂਜੀ ਕੋਸ਼ਿਸ਼ ਤਾਂ ਸਹੀ ਕਰਾਂਗੇ ਕਿ ਪੂਰੀਆਂ ਸੁਵਿਧਾਵਾਂ ਦਿੱਤੀਆਂ ਜਾਣ ਪਰ ਅਸੀਂ ਕਪੰਜੀਮ ਦਾ ਵੀ ਆਯੋਜਨ ਕਰਾਂਗੇ ਇਹਦੇ ਵਿੱਚ ਤਾਂ ਕਿ ਜੋ ਬੱਚਿਆਂ ਦੇ ਤੋਂ ਇਲਾਵਾ ਲੇਡੀਜ਼ ਵੀ ਹੋਰ ਛੋਟੇ ਬੱਚੇ ਵੀ ਤੇ ਲਾਈਫ ਨੂੰ ਚੇਂਜ ਕਰ ਸਕਣ। ਬੱਚਿਆਂ ਲਈ ਹਾਂਜੀ ਸਰ ਕੀ ਕਹਿਣਾ ਚਾਹੋਗੇ ਪੀਟੀ ਨਿਊਜ਼ ਪੰਜਾਬ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਪਿੰਡ ਸਾਡੀ ਬਹੁਲੇ ਪਹੁੰਚੇ ਨੇ ਤੇ ਅੱਜ ਸਾਡੇ ਪਿੰਡ ਗਰਾਊਂਡ ਦਾ ਅਦਘਾਟਨ ਹੋਇਆ ਆਮ ਆਦਮੀ ਪਾਰਟੀ ਚੇਅਰਮੈਨ ਜਗਤਾਰ ਸਿੰਘ ਤੇ ਚੇਅਰਮੈਨ ਸਾਹਿਬ ਆਕੇ ਗਏ ਨੇ ਉਦਘਾਟਨ ਕਰਕੇ ਗਏ ਨੇ ਤੇ ਇਹ ਸਾਰਿਆਂ ਨੂੰ ਪਹਿਲੀ ਵਾਰ ਹੋ ਰਿਹਾ ਸਾਡੇ ਪਿੰਡ ਜੋ ਕ੍ਰਿਕਟ ਗਰਾਊਂਡ ਦਾ ਅਦਘਾਟਨ ਹੋਇਆ ਪਹਿਲਾਂ ਪਿੰਡ ਦੇ ਵਿੱਚ ਖੇਡਣ ਲਈ ਕੋਈ ਗਰਾਊਂਡ ਨਹੀਂ ਸੀ ਅਸੀਂ ਆਪ ਖੇਡ ਸਪੋਰਟਸ ਨਾਲ ਜੁੜੇ ਹੋਇਆ तकरीबन ਬੱਚਿਆਂ ਨੂੰ ਜੋੜ ਕੇ ਰੱਖਦੇ ਆ ਨਸ਼ਿਆਂ ਤੋਂ ਦੂਰ ਰਹਿਣਗੇ ਗਰਾਊਂਡ ਨਾਲ ਜੁੜੇ ਰਹਿਣਗੇ ਤੇ ਪਿੰਡ ਲਈ ਕੋਈ ਵਧੀਆ ਮੈਦਨ ਤੇ ਤਰੱਕੀ ਲੈ ਕੇ ਆਉਣਗੇ ਸਾਡੀ ਪੰਚਾਇਤ ਦਾ ਫਰੰਡੋ ਕਮੇਟੀ ਦਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜਾ ਮੈਂ ਖੁਦ ਟਟਨੜ ਖੇਡਾਂ ਨਾਲ ਜੁੜਿਆ ਹੋਇਆ ਬੱਚਿਆਂ ਨਾਲ ਜੁੜਦਾ ਤੇ ਗਰੀਬਨ ਮੇਰੇ ਕੋਲ 3-4 ਸਾਲ ਤੋਂ 40 ਬੱਚੇ ਮੇਰੇ ਕੋਲ ਸ਼ਾਮ ਨੂੰ ਖੇਡਣ ਲਈ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਕੋਚਿੰਗ ਦੇਣਾ ਕ੍ਰਿਕਟ ਦੀ ਵੀ ਵਾਲੀਬਾਲ ਦੀ ਕਬੱਡੀ ਫੁੱਟਬਾਲ ਦੀ ਸਾਰੀ ਤਰ੍ਹਾਂ ਦੀ ਮੈਂ ਖੇਡਣਾਂ ਨਾਲ ਜੋੜ ਕੇ ਰੱਖਦਾ ਤੇ ਉਹਨਾਂ ਨੂੰ ਵਧੀਆ ਪ੍ਰਾਲਾ ਕਰਾਉਣਾ ਦਾ ਵੀ ਅੱਗੇ ਵਧੀਆ ਨਾਮ ਕਰਨ ਪਿੰਡ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰਦਾ Hasta sí.